ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਸਮਰੱਥ ਬੁਟੀਕ ਤੇ। ਬਹੁਤ ਹੀ ਪਿਆਰੀ ਜੀ ਕਲੈਕਸ਼ਨ ਲੈ ਕੇ ਆਏ ਹਾਂ ਤੁਹਾਡੇ ਲਈ। ਬਹੁਤ ਹੀ ਪਿਆਰੇ ਜਿਹੇ ਆਪਣੇ ਮਸ਼ੀਨ ਵਰਕ ਦੇ ਸੂਟ ਰਹਿਣਗੇ ਜੀ। ਰੀਜ਼ਨੇਬਲ ਪ੍ਰਾਈਸ ਰਹੂਗਾ। ਪ੍ਰਾਈਸ ਵੀਡੀਓ 'ਚ ਨਾਲ ਨਾਲ ਹੀ ਆਪਾਂ ਸ਼ੋਅ ਕਰਾਂਗੇ। ਵਿਦ ਦੁਪੱਟਾ ਪ੍ਰਾਈਸ ਸ਼ੋ ਹੋਊਗਾ। ਇਹਨਾਂ ਨੂੰ ਕਿਸੇ ਵੀ ਕਲਰ 'ਚ, ਕਿਸੇ ਵੀ ਸਟੱਫ ਤੇ ਤੁਸੀਂ ਕਸਟਮਾਈਜ਼ ਕਰਵਾ ਸਕਦੇ ਹੋ। ਬਹੁਤ ਪਿਆਰੇ ਰਹਿਣ ਵਾਲੇ ਨੇ ਜੀ ਅੱਜ ਦੇ ਸੂਟ। ਤੇ ਸੂਟ ਦਿਖਾਉਣ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ। ਤੇ ਸੂਟ ਦਿਖਾਉਣੇ ਆਪਾਂ ਸ਼ੁਰੂ ਕਰਦੇ ਹਾਂ। ਜਿਹੜੇ ਵੀ ਤੁਹਾਨੂੰ ਸੂਟ ਇਹਨਾਂ 'ਚ ਪਸੰਦ ਆਉਣਗੇ, ਉਹ ਤੁਸੀਂ ਜਲਦੀ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਤੁਸੀਂ ਸੈਂਡ ਕਰ ਸਕਦੇ ਹੋ। ਡਿਸਕ੍ਰਿਪਸ਼ਨ ਬਾਕਸ 'ਚ WhatsApp link show ਹੋ ਰਿਹਾ, ਉੱਥੇ ਤੁਸੀਂ ਸਾਨੂੰ ਇਹਨਾਂ ਦੇ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। ਆਪਣਾ ਚੋਇਸ ਦਾ ਦੱਸ ਸਕਦੇ ਹੋ ਵੀ ਸਾਨੂੰ ਇਹ ਵਾਲਾ ਸੂਟ, ਇਹ ਵਾਲੇ ਵਰਕ, ਇਹ ਵਾਲਾ ਮਤਲਬ ਇਹ ਸਟੱਫ 'ਚ ਚਾਹੀਦਾ, ਇਹ ਵਾਲੇ ਕਲਰ 'ਚ ਚਾਹੀਦਾ। ਦੁਪੱਟਾ ਵੀ ਤੁਸੀਂ ਆਪਣੇ ਚੋਇਸ ਅਕੋਰਡਿੰਗ ਕਸਟਮਾਈਜ਼ ਕਰਵਾ ਸਕਦੇ ਹੋ। ਤੁਹਾਨੂੰ ਆਪਾਂ ਸਟਿਚ ਕੀਤੇ ਸੂਟ ਵੀ ਦਿਖਾਵਾਂਗੇ ਤੇ ਇਹ ਆਪਣੇ ਵਿਦਆਊਟ ਸਟਿਚਿੰਗ ਸੂਟ ਤੁਹਾਨੂੰ ਦਿਖਾ ਰਹੇ ਹਾਂ। ਵਿਦਆਊਟ ਸਟਿਚਿੰਗ ਹੀ ਪ੍ਰਾਈਸ ਸ਼ੋ ਹੋ ਰਿਹਾ ਇਹਦਾ, ਵਿਦ ਦੁਪੱਟਾ ਹੋ ਰਿਹਾ। ਦੁਪੱਟਾ ਆਪਾਂ ਨੇ 500 ਦੀ ਰੇਂਜ 'ਚ ਇਨਕਲੂਡ ਕੀਤਾ, ਤੁਸੀਂ ਕੋਈ ਵੀ ਲਗਵਾ ਸਕਦੇ ਹੋ। ਪਿਓਰ ਔਰਗੈਂਜ਼ਾ ਦਾ ਦੁਪੱਟਾ ਵੀ ਲੱਗ ਜੂ, ਪਿਓਰ ਟੈਬੀ ਦਾ ਦੁਪੱਟਾ ਵੀ ਲੱਗ ਜੂ ਤੇ ਸੈਮੀ ਚਨੋਨ ਵਧੀਆ ਨਾ ਭਰਤ ਦਾ ਦੁਪੱਟਾ ਵੀ ਇਸੇ ਰੇਂਜ 'ਚ ਲੱਗ ਜੂਗਾ। ਉਹ ਤੁਸੀਂ ਇਹਨਾਂ ਨਾਲ ਕੋਈ ਵੀ ਲਗਵਾ ਸਕਦੇ ਹੋ, ਸਟੱਫ ਅਕੋਰਡਿੰਗ ਇਸੇ ਰੇਂਜ 'ਚ ਲੱਗ ਜੂਗਾ। ਤੇ ਪਹਿਲਾ ਜਿਹੜਾ ਸੂਟ ਹੈ, ਇਹ ਆਪਾਂ ਬਹੁਤ ਹੀ ਜ਼ਿਆਦਾ ਸੌਫਟ ਮਸਲੀਨ ਸਟੱਫ ਦੇ ਉੱਪਰ ਬਣਾਇਆ। ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਇਹਦਾ ਘੇਰਾ ਬਣਿਆ ਹੋਇਆ। ਕਾਫੀ ਟ੍ਰੈਂਡ 'ਚ ਚੱਲ ਰਿਹਾ ਇਹ ਵਾਲਾ ਡਿਜ਼ਾਈਨ, ਤੁਹਾਨੂੰ ਭੈਣਾਂ ਨੂੰ ਪਤਾ ਹੀ ਆ। ਇਸ ਤਰ੍ਹਾਂ ਬੂਟੀਆਂ ਬਣੀਆਂ ਹੋਈਆਂ ਨੇ ਘੇਰੇ ਤੇ, ਇਸ ਤਰ੍ਹਾਂ ਦੀ ਬੇਲ ਆ ਜੂਗੀ। ਤੇ ਅੱਗੇ ਤੁਸੀਂ ਚੈੱਕ ਕਰ ਸਕਦੇ ਹੋ, ਇਹ ਆ ਗਿਆ ਜੀ ਪੌਂਚਿਆਂ ਦਾ ਕੰਮ ਤੇ ਨੈਕਸਟ ਸੇਮ ਕੰਮ ਆ ਜਾਊਗਾ ਬਾਜੂ ਤੇ। ਬਹੁਤ ਹੀ ਪਿਆਰਾ ਜਿਹਾ ਤੁਹਾਨੂੰ ਕੰਮ ਮਿਲੂਗਾ। ਇਹਦਾ ਪ੍ਰਾਈਸ ਸ਼ੋ ਹੋ ਰਿਹਾ 3000, ਵਿਦ ਦੁਪੱਟਾ ਸ਼ੋ ਹੋ ਰਿਹਾ ਤੇ ਵਿਦਆਊਟ ਸਟਿਚਿੰਗ ਸ਼ੋ ਹੋ ਰਿਹਾ। ਬਹੁਤ ਪਿਆਰਾ ਰਹਿਣ ਵਾਲਾ ਜੀ, ਤੁਸੀਂ ਕਿਸੇ ਵੀ ਕਲਰ ਕੰਟਰਾਸਟ 'ਚ ਇਹਨੂੰ ਰੈਡੀ ਕਰਾ ਸਕਦੇ ਹੋ। ਨੈਕਸਟ ਸੂਟ ਹੈ ਜਿਹੜਾ, ਉਹ ਆਪਣਾ ਖਾਦੀ ਕਾਟਨ ਤੇ ਰਹੂਗਾ। ਤੇ ਇਹ ਤੁਹਾਨੂੰ ਜਿਹੜੀ ਵੀ ਕੋਈ ਵੀ ਖਾਦੀ ਕਾਟਨ ਮਿਲੂਗੀ, ਉਹ ਚਾਹੇ ਖਾਦੀ ਕਾਟਨ ਐਵੇਂ ਲਾਈਨਾਂ 'ਚ ਹੋਵੇ, ਚਾਹੇ ਚੈੱਕ 'ਚ ਹੋਵੇ, ਉਹ ਤੁਹਾਨੂੰ ਐਸਕੇ ਦੀ ਹੀ ਮਿਲੂਗੀ। ਵਧੀਆ ਬ੍ਰਾਂਡ ਦੀ ਆਪਾਂ ਜਿਹੜਾ ਸਟੱਫ ਦਵਾਂਗੇ ਤੁਹਾਨੂੰ। ਜਿਹੜਾ ਪਹਿਲਾਂ ਮਸਲੀਨ ਸਟੱਫ ਦਿਖਾਇਆ ਸੀ, ਉਹ ਵੀ ਆਪਣਾ ਵਧੀਆ ਅਰਜਨ ਕੰਪਨੀ ਦਾ। ਕੋਈ ਵੀ ਤੁਹਾਨੂੰ ਵਿਦਆਊਟ ਬ੍ਰਾਂਡ ਸਟੱਫ ਨਹੀਂ ਮਿਲੂਗਾ ਆਪਣੇ ਕੋਲੋਂ। ਇਸ ਤਰ੍ਹਾਂ ਸਾਰੀ ਸ਼ਰਟ ਦੇ ਵਿੱਚ ਬੂਟੀਆਂ ਬਣੀਆਂ ਹੋਈਆਂ ਨੇ ਤੇ ਇਹਦੇ ਨਾਲ ਵਧੀਆ ਕੁਆਲਿਟੀ ਦਾ ਦੁਪੱਟਾ ਲਗਵਾ ਸਕਦੇ ਹੋ, ਕੋਈ ਵੀ ਦੁਪੱਟਾ ਤੁਸੀਂ ਲਗਵਾ ਸਕਦੇ ਹੋ। ਤੇ ਇਸ ਤਰ੍ਹਾਂ ਨੇੜੇ ਤੋਂ ਤੁਸੀਂ ਚੈੱਕ ਕਰ ਸਕਦੇ ਹੋ, ਜ਼ੂਮ ਕਰਕੇ ਦਿਖਾ ਦਿਓ ਇੱਕ ਵਾਰ। ਆਪਣਾ ਜਿਹੜਾ ਵਰਕ ਹੈ, ਉਹ ਪੂਰਾ ਫਿਨਿਸ਼ਿੰਗ ਦੇ ਨਾਲ ਹੋਇਆ ਹੋਇਆ। ਸਾਰੀ ਸ਼ਰਟ 'ਚ ਇਸ ਤਰ੍ਹਾਂ ਤੁਹਾਨੂੰ ਬੂਟੀਆਂ ਮਿਲ ਜਾਣਗੀਆਂ।
ਤੇ ਸਾਈਡ ਤੇ ਪੌਂਚਿਆਂ ਵਿੱਚ ਵੀ ਬੂਟੀਆਂ ਪਾਈਆਂ ਗਈਆਂ ਨੇ। ਤੇ ਇਹਨੂੰ ਜਦੋਂ ਤੁਸੀਂ ਫੋਰ ਸਾਈਡ ਲੇਸ ਲਗਵਾ ਕੇ ਰੈਡੀ ਕਰਵਾਓਗੇ, ਬਹੁਤ ਹੀ ਜ਼ਿਆਦਾ ਪਿਆਰਾ ਬਣਨ ਵਾਲਾ ਇਹ ਸੂਟ। ਤੇ ਇਸ ਤਰ੍ਹਾਂ ਬਾਜੂ ਤੇ ਵੀ ਤੁਹਾਨੂੰ ਕੰਮ ਮਿਲੂਗਾ, ਸੇਮ ਬੂਟੀਆਂ। ਤੇ ਦੁਪੱਟਾ ਇਹਦੇ ਨਾਲ ਤੁਸੀਂ ਕੋਈ ਵੀ ਰੈਡੀ ਕਰਵਾ ਸਕਦੇ ਹੋ। ਬਿਲਕੁਲ ਜੈਨੂਅਨ ਜਿਹੇ ਪ੍ਰਾਈਸ ਤੇ ਤੁਹਾਨੂੰ ਇਹ ਸੂਟ ਮਿਲੂਗਾ। ਵਿਦ ਦੁਪੱਟਾ ਇਹਦਾ ਪ੍ਰਾਈਸ ਹੈਗਾ ਜੀ ਸਿਰਫ 2800 ਰੁਪਏ। ਐਸਕੇ ਬ੍ਰਾਂਡ ਦਾ ਸੂਟ ਹੋਊਗਾ, ਖਾਦੀ ਕਾਟਨ ਦਾ, ਤੇ ਮਸ਼ੀਨ ਵਰਕ ਹੋਇਆ ਹੋਇਆ, ਬਾਜੂ, ਪੌਂਚੇ, ਸਾਰੀ ਸ਼ਰਟ ਦੇ ਵਿੱਚ ਬੂਟੀ ਤੇ ਨਾਲ ਹੀ ਦੁਪੱਟਾ ਵੀ ਇਨਕਲੂਡ ਹੈ ਸਾਰਾ। ਤੁਹਾਨੂੰ ਬਿਲਕੁਲ ਜੈਨੂਅਨ ਜਿਹੇ ਪ੍ਰਾਈਸ ਤੇ ਸੂਟ ਮਿਲੂਗਾ। ਬਾਕੀ ਨੈਕਸਟ ਆਪਣਾ ਸੂਟ ਹੈਗਾ ਜੀ, ਬਹੁਤ ਪਿਆਰਾ ਜਿਹਾ ਸੂਟ ਆ ਆਪਣਾ, ਬੈਸਟ ਸੇਲਿੰਗ ਰਹੀ ਹੈ ਇਹਦੀ। ਇਹ ਤੁਸੀਂ ਚੈੱਕ ਕਰ ਸਕਦੇ ਹੋ। ਇਹ ਮਸਲੀਨ ਸਟੱਫ ਦੇ ਉੱਪਰ ਹੀ ਬਣਿਆ ਹੋਇਆ, ਬਹੁਤ ਹੀ ਜ਼ਿਆਦਾ ਸੌਫਟ ਮਸਲੀਨ ਹੈ ਜੀ, ਉਹ ਹੈਵੀ ਵਾਲੀ ਮਸਲੀਨ ਨਹੀਂ ਹੈਗੀ ਇਹ। ਤੇ ਇਸ ਤਰ੍ਹਾਂ ਤੁਸੀਂ ਚੈੱਕ ਕਰ ਸਕਦੇ ਹੋ, ਪੈਚ ਵਰਕ ਹੋਇਆ ਹੋਇਆ। ਤੁਹਾਨੂੰ ਘੇਰੇ ਤੇ ਇਸ ਤਰ੍ਹਾਂ ਬੇਲ ਮਿਲੂਗੀ। ਮੇਰਾ ਖੁਦ ਦਾ ਸੂਟ ਬਣਿਆ ਸੀ ਇਹਨਾਂ ਦੇ, ਮੈਨੂੰ ਖੁਦ ਵੀ ਨਹੀਂ ਯਾਦ ਹੈਗਾ ਮੈਂ ਕਿੰਨੇ ਕੁ ਸੂਟ ਆਪਣੇ ਹਨਾ ਸੇਲ ਕਰ ਚੁੱਕੀ ਆ। ਇਹਦੇ ਜਿਹੜੇ ਜ਼ਿਆਦਾਤਰ ਆਪਣੇ ਸੂਟ ਸੀ, ਸਾਰੇ ਫੋਰਨ ਦੀਆਂ ਭੈਣਾਂ ਨੇ ਹੀ ਲਏ ਨੇ। ਸਿਰਫ ਦੋ ਸੂਟ ਆਪਣੇ ਇੰਡੀਆ 'ਚ ਇੱਧਰ ਬਣਵਾਏ ਗਏ ਨੇ, ਸਾਰੇ ਹੀ ਫੋਰਨ 'ਚ ਗਏ ਨੇ। ਅਲੱਗ-ਅਲੱਗ ਤਰ੍ਹਾਂ ਦੇ ਕਲਰ ਦੇ ਉੱਪਰ ਗਏ ਨੇ। ਜਿਹੜਾ ਆਪਾਂ ਨਵਾਂ ਇਹ 'ਚ ਕੰਟਰਾਸਟ, ਮਤਲਬ ਨਵਾਂ ਕਲਰ ਇਹ 'ਚ ਇਸ ਵਾਰ ਮਾਊਸ ਕਲਰ ਤੇ ਰੈਡੀ ਕਰਵਾਇਆ ਕਿਸੇ ਭੈਣ ਨੇ, ਆਪਣੇ ਕੈਲੀਫੋਰਨੀਆ ਦੇ ਨੇ ਉਹ ਵੀ, ਤੇ ਉਹਨਾਂ ਨੇ ਕਲਰ ਚੇਂਜ ਕਰਾਇਆ। ਬਾਕੀ ਨਹੀਂ ਕਿਸੇ ਨਾ ਕਿਸੇ ਨੇ ਹਨਾ, ਦੇਖੋ ਇਹ ਸੂਟ ਵੀ ਇਸੇ ਤੇ ਹੀ ਹੋਣਾ, ਮਤਲਬ ਅਲੱਗ-ਅਲੱਗ ਕਲਰ, ਜਿਵੇਂ ਮੇਰਾ ਪਹਿਨਿਆ ਸੀ ਥੋੜਾ ਉਸ ਚੋਂ ਚੇਂਜ ਕਰਵਾ ਲਾ, ਲਾਈਟ ਡਾਰਕ ਐਵੇਂ ਦੇ ਕਾਫੀ ਕਲਰ ਕੀਤੇ ਨੇ ਆਪਾਂ ਨੇ। ਹੈਗੇ ਇੱਕੋ ਹੀ ਕਲਰ, ਮਤਲਬ ਪਿੰਕ ਸ਼ੇਡ 'ਚ ਹੀ ਬਣਵਾਏ ਨੇ, ਕਿਸੇ ਨੇ ਲਾਈਟ, ਕਿਸੇ ਨੇ ਡਾਰਕ। ਇਹ ਰਿਹਾ ਘੇਰੇ ਦਾ ਕੰਮ, ਇਹ ਰਿਹਾ ਬਾਜੂ ਦਾ ਕੰਮ। ਤੇ ਇਹਦੀ ਸਲਵਾਰ ਦਾ ਸਟੱਫ ਆਪਾਂ ਨੂੰ ਲਾਉਣਾ ਪੈਂਦਾ ਅਲੱਗ ਤੋਂ। ਸਟ੍ਰੇਟ ਸਲਵਾਰ ਦੀ ਜਿਹੜਾ ਵਰਕ ਹੀ ਇਸੇ ਤਰ੍ਹਾਂ ਹੁੰਦਾ, ਇਹ ਤੁਸੀਂ ਚੈੱਕ ਕਰ ਸਕਦੇ ਹੋ। ਇਹ ਜਿਹੜਾ ਵਰਕ ਆ, ਇਹ ਪੌਂਚਿਆਂ ਤੇ ਰਹੂਗਾ। ਸਟ੍ਰੇਟ ਸਲਵਾਰ ਬਣਾਈ ਗਈ ਹੈ ਇਸ ਤੇ। ਤੇ ਇਹਦੇ ਨਾਲ ਦੁਪੱਟਾ ਪਿਓਰ ਔਰਗੈਂਜ਼ਾ ਦਾ ਹੀ ਸੋਹਣਾ ਲੱਗੂਗਾ, ਕਿਉਂਕਿ ਇਸ ਤੇ ਪੈਚ ਵੀ ਪਿਓਰ ਔਰਗੈਂਜ਼ਾ ਦਾ ਹੀ ਲੱਗਿਆ ਹੋਇਆ। ਇਹ ਸੂਟ ਦਾ ਪ੍ਰਾਈਸ ਹੈ ਜੀ ਸਿਰਫ 3200 ਰੁਪਏ ਵਿਦ ਦੁਪੱਟਾ। ਤੁਹਾਨੂੰ ਇਹ ਪ੍ਰਾਈਸ ਦਿਖਾ ਰਹੇ ਹਾਂ। ਇਹ ਦੇਖੋ ਤੁਸੀਂ, ਬਹੁਤ ਹੀ ਪਿਆਰਾ ਕਲਰ ਹੈ। ਜੇ ਤੁਸੀਂ ਇਹ ਕਲਰ ਵੀ ਰੈਡੀ ਕਰਵਾਓਗੇ, ਬਹੁਤ ਵਧੀਆ ਰਹੂ, ਕਿਉਂਕਿ ਗਰਮੀਆਂ 'ਚ ਜ਼ਿਆਦਾ ਤਿੱਖੇ ਕਲਰ ਜਿਹੜੇ ਨਹੀਂ ਪਸੰਦ ਕੀਤੇ ਜਾਂਦੇ, ਤਾਂ ਤੁਸੀਂ ਇਹ ਕਲਰ ਤੇ ਵੀ ਰੈਡੀ ਕਰਵਾ ਸਕਦੇ ਹੋ। ਤੇ ਇੱਕ ਆਪਾਂ ਇਹ ਸੂਟ ਤੁਹਾਨੂੰ ਦਿਖਾਉਂਦੇ ਆ, ਇਹ ਵੀ ਬਹੁਤ ਪਿਆਰਾ ਬਣਿਆ ਜੀ ਸੂਟ। ਇਹ ਤੁਸੀਂ ਚੈੱਕ ਕਰ ਸਕਦੇ ਹੋ। ਪਲੇਨ ਇਹਦੇ ਨਾਲ ਆਪਾਂ ਨੇ ਬਾਟਮ ਰੈਡੀ ਕੀਤੀ ਆ, ਵੱਡੀ ਮੂਰੀ ਦੀ ਆਪਣੀ ਬਾਟਮ ਆ, ਤੇ ਬਹੁਤ ਹੀ ਪਿਆਰਾ ਜਿਹਾ ਇਹਦਾ ਦੁਪੱਟਾ। ਪਹਿਲਾਂ ਤੁਹਾਨੂੰ ਸ਼ਰਟ ਆਪਾਂ ਇਹਦੀ ਫੁੱਲ ਦਿਖਾਉਣੇ ਆ। ਇਹ ਦੇਖੋ ਤੁਸੀਂ, ਬਹੁਤ ਪਿਆਰੀ ਹੈ ਜਿਹੜੀ ਇਹਦੀ ਸ਼ਰਟ ਰੈਡੀ ਹੋਈ ਆ।
ਇਹ ਸ਼ਾਇਦ ਤੁਹਾਨੂੰ ਨਹੀਂ ਦਿਖਾਇਆ ਸੂਟ ਆਪਣਾ, ਕਾਫੀ ਟਾਈਮ ਦਾ ਜਿਹੜਾ ਆਪਣਾ ਵਰਕ ਹੋ ਕੇ ਆਇਆ ਸੀ, ਵਿਦਆਊਟ ਸਟਿਚਿੰਗ ਨਹੀਂ ਸ਼ੋ ਕੀਤਾ ਸ਼ਾਇਦ। ਤੇ ਇਸ ਤਰ੍ਹਾਂ ਸਟਿਚਿੰਗ ਕੀਤੀ ਆਪਾਂ ਫਿਨਿਸ਼ਿੰਗ ਪੱਟੀ ਦੇ ਨਾਲ, ਫੁੱਲ ਐਵੇਂ ਫਿਨਿਸ਼ਿੰਗ ਪੱਟੀ ਨਾਲ ਸਾਰਾ ਸੂਟ ਬਣਾਇਆ ਗਿਆ। ਲਾਈਨਿੰਗ ਲੱਗੂਗੀ ਜੀ ਉਸੇ ਸਟੱਫ ਤੇ, ਮਸਲੀਨ ਸਟੱਫ ਤੇ। ਇਸ ਤਰ੍ਹਾਂ ਦੀਆਂ ਜਿਹੜੀਆਂ ਬਾਜੂ ਹੋਈਆਂ ਨੇ, ਤੁਸੀਂ ਪੌਂਚਿਆਂ ਤੇ ਵੀ ਕੰਮ ਕਰਵਾ ਸਕਦੇ ਹੋ। ਵਿਦਆਊਟ ਸਟਿਚਿੰਗ ਵਿਦ ਦੁਪੱਟਾ ਇਹਦਾ ਪ੍ਰਾਈਸ 3200 ਆ। ਸਾਰੀ ਸ਼ਰਟ 'ਚ ਤੁਹਾਨੂੰ ਕੰਮ ਮਿਲੂਗਾ, ਬਾਜੂ ਤੇ ਬਹੁਤ ਪਿਆਰਾ ਕੰਮ ਮਿਲੂਗਾ, ਨੈਕ ਤੇ ਬਹੁਤ ਪਿਆਰਾ ਕੰਮ ਮਿਲੂਗਾ। ਇਸ ਤਰ੍ਹਾਂ ਸਾਈਡ ਤੇ ਜਿਹੜੇ ਸੈਂਟਰ ਪੈਨਲ ਵੀ ਦਿੱਤੇ ਗਏ ਨੇ, ਦੇਖ ਸਕਦੇ ਹੋ ਤੁਸੀਂ, ਬੋਥ ਸਾਈਡ ਜਿਹੜੇ ਪੈਨਲ ਦਿੱਤੇ ਜਾਣਗੇ ਇਸ 'ਚ। ਤੇ ਇਹਦਾ ਦੁਪੱਟਾ ਵੀ ਬਹੁਤ ਪਿਆਰਾ ਰੈਡੀ ਹੋਇਆ। ਇਹ ਆਪਾਂ ਬਰੀਕ ਚੈੱਕ 'ਚ ਦੁਪੱਟਾ ਡਾਈ ਕਰਵਾਇਆ, ਬਹੁਤ ਹੀ ਜ਼ਿਆਦਾ ਲਾਈਟ weight ਦੁਪੱਟਾ। ਇਹ ਤੁਸੀਂ ਚੈੱਕ ਕਰੋ, ਇਹਦਾ ਦੁਪੱਟਾ ਬਹੁਤ ਹੀ ਜ਼ਿਆਦਾ ਗ੍ਰੇਸ ਦੇ ਰਿਹਾ ਇਸ ਤਰ੍ਹਾਂ ਦਾ। ਜਿਵੇਂ ਛੋਟੇ-ਮੋਟੇ ਫੰਕਸ਼ਨ 'ਚ ਤੁਸੀਂ ਵੇਅਰ ਕਰਨਾ ਚਾਹੁੰਦੇ ਹੋ, ਬਹੁਤ ਪਿਆਰੀ ਲੁੱਕ ਦਊਗਾ ਜੀ। ਤੁਸੀਂ ਐਵੇਂ ਦਾ ਸੂਟ ਰੈਡੀ ਕਰਾ ਸਕਦੇ ਹੋ। ਇਹਦਾ ਕਲਰ ਵੀ ਬਹੁਤ ਪਿਆਰਾ, ਮਤਲਬ ਗਰਮੀ 'ਚ ਵੀ ਆਪਾਂ ਨੂੰ ਐਵੇਂ ਹੁੰਦਾ ਕੋਈ ਠੰਡਾ ਜਿਹਾ ਕਲਰ ਹੋਵੇ ਤੇ ਲਾਈਟ weight ਜਿਹਾ ਸਟੱਫ ਹੋਵੇ, ਉਹਨਾਂ ਲਈ ਬਹੁਤ ਬੈਸਟ ਹੈ। ਤੁਸੀਂ ਇਹਨਾਂ 'ਚ ਕੋਈ ਵੀ ਤੁਸੀਂ ਕਲਰ ਕੰਟਰਾਸਟ ਕਿਸੇ 'ਚ ਰੈਡੀ ਕਰਾ ਸਕਦੇ ਹੋ। ਓਕੇ ਜੀ, ਉਮੀਦ ਕਰਦੀ ਹਾਂ ਸਾਡੇ ਸੂਟ ਤੁਹਾਨੂੰ ਪਸੰਦ ਆਏ ਹੋਣੇ, ਸਾਡੀ ਵੀਡੀਓ ਤੁਹਾਨੂੰ ਪਸੰਦ ਆਈ ਹੋਣੀ। ਫਿਰ ਜਲਦੀ ਮਿਲਦੇ ਹਾਂ ਨਵੀਂ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।